ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Dhaliwal boutique ਪਿੰਡ Bhaini Jassa ਦੇ ਚੈਨਲ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਪਿਓਰ burberry ਦੇ ਉੱਪਰ ਸੂਟ। ਇਹ ਪਿਓਰ burberry ਦੇ ਉੱਪਰ ਸੂਟ ਹੈਗਾ, ਪੇਂਟ ਵਿਦ ਵਰਕ ਹੈਗਾ, ਪੇਂਟ with hand work. ਇਹ ਵਾਲੀ ਜਿਹੜੀ ਇੱਕ ਸਾਈਡ ਤੇ ਜਾ ਰਿਹਾ, ਇਹਦੇ ਜਿਹਦੇ ਉੱਪਰ ਹੈਂਡ ਵਰਕ ਨਹੀਂ ਹੋਇਆ ਹੋਇਆ, ਇਹ ਹੈਗੀਆਂ ਨੇ ਸਲੀਵਸ, ਬਾਹਾਂ। ਇਹ ਹੈਗੀਆਂ ਸਲੀਵਸ। ਇਹ ਵਾਲਾ ਹੈਗਾ ਫਰੰਟ ਦੇ ਉੱਪਰ ਆ ਜਾਂਦਾ। ਮਰਜੈਂਟਾ ਸ਼ੇਡ ਦਾ ਇਹ ਕਲਰ ਆ, ਪੇਂਟ ਵਰਕ ਹੋਇਆ ਹੋਇਆ ਵਿਦ, ਤੁਸੀਂ ਚੈੱਕ ਕਰ ਸਕਦੇ ਹੋ। ਪਿਓਰ burberry ਦੇ ਉੱਪਰ ਸੂਟ ਆ, ਵਿਸਕੋਸ। ਇਹਦੇ ਜਿਹੜਾ ਬੈਕ ਸਾਈਡ ਆ, ਬੈਕ ਸਿਰਫ ਪ੍ਰਿੰਟ ਆਏਗਾ। ਸੇਮ ਪ੍ਰਿੰਟ ਜਿਹੜਾ ਫਰੰਟ ਦੇ ਉੱਪਰ ਆ, ਸੇਮ ਪ੍ਰਿੰਟ ਬੈਕ ਤੇ ਆਏਗਾ। ਸਲੀਵਸ ਪ੍ਰਿੰਟ ਆਉਣਗੀਆਂ ਤੇ ਹੈਂਡ ਵਰਕ ਆਊਗਾ ਵਿਦ ਨਾਲ। ਇਹ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਐਦਾਂ ਵਰਕ ਹੋਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ ਨੇੜੇ ਤੋਂ ਸਾਰਾ। ਐਦਾਂ ਇਹ ਸਾਰਾ ਵਰਕ ਹੋਇਆ ਹੋਇਆ। ਸੇਮ ਬੈਕ ਆ, ਠੀਕ ਹੈ ਜੀ, ਸੇਮ ਬੈਕ ਆ burberry ਦਾ ਹੀ ਇਹਦੇ ਨਾਲ। ਇਹ ਵਾਲੀ ਇਹਦੀ ਆ ਜਾਂਦੀ ਹੈ ਬੈਕ ਸਾਈਡ, ਇਹ ਵਾਲੀ ਇਹਦੀ ਬੈਕ ਸਾਈਡ, ਫਰੰਟ ਆ ਜਾਂਦਾ, ਉਹ ਬੈਕ ਸਾਈਡ ਸੀਗੀ। ਇਹਦੇ ਨਾਲ ਦਾ ਸੇਮ ਇਹਦੇ ਨਾਲ ਦਾ ਦੁਪੱਟਾ ਗਾ ਪ੍ਰਿੰਟ। ਫੋਰ ਸਾਈਡ ਜਿਹੜਾ ਦੁਪੱਟਾ ਗਾ ਉਹ ਆਪਣਾ ਰੈਡੀ ਕੀਤਾ ਹੋਇਆ ਗਾ। ਸੇਮ ਹੀ ਇਹਦੇ ਨਾਲ burberry ਦਾ ਦੁਪੱਟਾ ਰੱਖਿਆ ਹੋਇਆ ਆਪਣਾ। ਦੇਖੋ ਤੁਸੀਂ, ਇੰਨਾ ਪਿਆਰਾ ਦੁਪੱਟਾ ਰੈਡੀ ਹੋਇਆ ਹੋਇਆ ਨਾ, ਬਹੁਤ ਜ਼ਿਆਦਾ। ਹਾਂ ਦੇਖੋ, ਐਦਾਂ ਨਾ ਮਤਲਬ ਕਿ ਸਾਰਾ ਹੀ ਹੈਂਡ ਵਰਕ ਹੋਇਆ ਹੋਇਆ ਦੁਪੱਟਾ ਸਾਰਾ ਟੋਟਲੀ, ਤੁਸੀਂ ਚੈੱਕ ਕਰ ਸਕਦੇ ਹੋ। ਐਦਾਂ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਦੇਖੋ, ਐਦਾਂ ਸਾਰਾ ਦੁਪੱਟਾ ਬਣਿਆ ਹੋਇਆ, ਬਹੁਤ ਸੋਹਣਾ ਤਿਆਰ ਰੈਡੀ ਹੋਇਆ ਹੋਇਆ। ਜੇ ਕਿਸੇ ਵੀ ਭੈਣ ਨੇ ਲੈਣਾ ਹੋਵੇ, ਤਾਂ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਦੇ ਉੱਪਰ ਮੈਸੇਜ ਕਰ ਸਕਦੇ ਹੋ। ਇਹ ਵਾਲਾ ਹੈਗਾ ਗਾ ਮਰਜੈਂਟਾ ਸ਼ੇਡ ਦਾ। ਬਸ ਠੀਕ ਹੈ। ਨੈਕਸਟ ਸੂਟ, ਪ੍ਰਾਈਸ ਇਹਦਾ ਹੈਗਾ ਗਾ ਸੰਤਾਲੀ ਸੌ ਪੰਜਾਹ ਰੁਪਏ। ਪ੍ਰਾਈਸ ਇਹਦਾ ਹੈਗਾ ਸੰਤਾਲੀ ਸੌ ਪੰਜਾਹ ਰੁਪਏ। ਪਿਓਰ burberry ਦੇ ਉੱਪਰ burberry ਫੋਰ ਸਾਈਡ ਦੁਪੱਟਾ ਤਿਆਰ ਰੈਡੀ ਹੋਇਆ ਹੋਇਆ। ਨੈਕਸਟ ਸੂਟ ਆ ਜਿਹੜਾ, ਇਹਦੇ ਵਿੱਚ ਬਲੈਕ ਕਲਰ ਦਾ ਸੂਟ ਆ। ਨੈਕਸਟ ਆ ਜਿਹੜਾ ਉਹ ਬਲੈਕ ਆ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਬਲੈਕ ਕਲਰ ਤੇ, ਤੁਸੀਂ ਚੈੱਕ ਕਰ ਸਕਦੇ ਹੋ। ਸੇਮ ਆ ਰਿਹਾ ਤੁਹਾਨੂੰ ਵੀਡੀਓ ਦੇ ਵਿੱਚ। ਆ ਦੇਖੋ ਤੁਸੀਂ, ਦੇਖੋ ਐਦਾਂ ਬਣਿਆ ਹੋਇਆ ਸਾਰਾ ਪ੍ਰਿੰਟ, ਉੱਪਰੋਂ ਹੈਂਡ ਵਰਕ ਹੋਇਆ ਹੋਇਆ, ਇੱਦਾਂ ਹੈਂਡ ਵਰਕ ਹੋਇਆ ਹੋਇਆ। ਇਹ ਵਾਲਾ ਹੈਗਾ ਗਾ ਬਲੈਕ ਸ਼ੇਡ ਤੇ। ਇਹ ਵਾਲੇ ਸੂਟ ਦਾ ਕਲਰ ਬਲੈਕ ਆ। ਇਹਦੇ ਨਾਲ ਦੁਪੱਟਾ ਗਾ ਜਿਹੜਾ ਸੇਮ ਕਲਰ ਦਾ ਹੀ ਆ, ਬਲੈਕ ਕਲਰ ਦਾ ਹੀ ਇਹਦੇ ਨਾਲ ਦੁਪੱਟਾ ਆਏਗਾ। ਬਹੁਤ ਸੋਹਣਾ ਪੀਸ ਰੈਡੀ ਹੋਇਆ ਹੋਇਆ ਬਲੈਕ ਕਲਰ ਦਾ। ਦੇਖੋ ਤੁਸੀਂ ਚੈੱਕ ਕਰ ਸਕਦੇ ਹੋ, ਫੋਰ ਸਾਈਡ ਤੇ ਹੀ ਹੈਗਾ ਇਹਦੇ ਜਿਹੜਾ ਪੇਂਟ ਕੀਤਾ ਹੋਇਆ, ਵਿਦ ਹੈਂਡ ਵਰਕ ਹੈਗਾ। burberry ਦਾ ਹੀ ਦੁਪੱਟਾ ਰਹੇਗਾ, ਪਿਓਰ burberry ਦਾ। ਇਹ ਵਾਲਾ ਇਹਦੇ ਨਾਲ ਦੁਪੱਟਾ ਆ ਜਾਂਦਾ ਫੋਰ ਸਾਈਡ। ਜਿਹੜਾ ਇਹਦਾ ਪ੍ਰਾਈਸ ਆ ਉਹ ਸੰਤਾਲੀ ਸੌ ਪੰਜਾਹ ਰੁਪਏ ਰਹੇਗਾ। ਜੇ ਕਿਸੇ ਵੀ ਭੈਣ ਨੂੰ ਕੋਈ ਸੂਟ ਪਸੰਦ ਆ ਤਾਂ ਉਹ ਸਕਰੀਨਸ਼ਾਟ ਲੈ ਕੇ ਦਿੱਤੇ ਹੋਏ ਨੰਬਰ ਤੇ ਉੱਪਰ ਤੁਸੀਂ ਮੈਸੇਜ ਕਰ ਸਕਦੇ ਹੋ। ਨੈਕਸਟ ਕਲਰ ਆ ਜਿਹੜਾ ਇਹਦੇ ਵਿੱਚ, ਨੈਕਸਟ ਕਲਰ ਆ ਜਿਹੜਾ ਇਹਦੇ ਵਿੱਚ ਨਾ ਫਰੋਜ਼, ਨੈਕਸਟ ਕਲਰ ਆ ਜਿਹੜਾ ਇਦਾਂ ਸੀ ਗ੍ਰੀਨ ਜਿਹਾ ਕਲਰ ਆ ਜਾਂਦਾ ਇਹ। ਇਹ ਵੀ ਬਹੁਤ ਪਿਆਰਾ ਕਲਰ ਆ। ਦੇਖੋ ਇਹ ਵਾਲਾ ਜਿਹੜਾ ਇਹਦੇ ਵਿੱਚ ਆ ਜਾਂਦਾ ਸੀ ਗ੍ਰੀਨ ਕਲਰ। ਹਾਂ, ਇਹ ਵਾਲਾ ਫਰੰਟ ਆ ਜਾਂਦਾ, ਸੇਮ ਹੀ ਇਹਦੀ ਬੈਕ ਆ ਜਾਂਦੀ ਆ। ਉੱਪਰ ਸਲੀਵਸ ਦੇ ਉੱਪਰ ਪੇਂਟ ਕੀਤਾ ਹੋਇਆ, ਵਿਦ ਇਹਦੇ ਨਾਲ burberry ਦਾ ਦੁਪੱਟਾ ਰਹੇਗਾ। ਇਹਦੇ ਵਿੱਚ ਸਿਰਫ ਆਪਣੇ ਕੋਲੇ ਚਾਰ ਕਲਰ ਅਵੇਲੇਬਲ ਨੇ, ਮਰਜੈਂਟਾ ਕਲਰ, ਬਲੈਕ ਕਲਰ ਤੇ ਸੀ ਗ੍ਰੀਨ ਕਲਰ ਤੇ ਇੱਕ ਹੈਗਾ ਗਾ ਆਫ ਵਾਈਟ ਕਰੀਮ ਕਲਰ।
ਇਹ ਵਾਲਾ ਇਹਦੇ ਨਾਲ ਦੁਪੱਟਾ ਆ ਜਾਊਗਾ। ਦੇਖੋ ਤੁਸੀਂ ਦੁਪੱਟਾ ਦੇਖੋ ਤੁਸੀਂ ਕਿੰਨਾ ਸੋਹਣਾ, ਕਲੋਜ਼ਲੀ ਮੈਂ ਦਿਖਾ ਰਹੀ ਹਾਂ ਤੁਹਾਨੂੰ। ਦੇਖੋ ਇੱਦਾਂ ਬਹੁਤ ਜ਼ਿਆਦਾ ਸੋਹਣਾ ਇਹ ਦੁਪੱਟਾ ਰੈਡੀ ਹੋਇਆ ਹੋਇਆ। ਜਿਹੜਾ ਇਹਦਾ ਪ੍ਰਾਈਸ ਆ ਉਹ ਸੇਮ ਹੀ ਰਹੇਗਾ, ਸੰਤਾਲੀ ਸੌ ਪੰਜਾਹ ਰੁਪਏ। ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ। ਇਹ ਵਾਲਾ ਨੈਕਸਟ ਸੂਟ ਆ ਜਿਹੜਾ, ਇਹ ਕਰੀਮ ਜਿਹਾ ਸ਼ੇਡ ਆ ਜਾਂਦਾ। ਨੈਕਸਟ ਸੂਟ ਆ ਜਿਹੜਾ ਇਹ ਕਰੀਮ ਸ਼ੇਡ ਦਾ, ਚੈੱਕ ਕਰ ਸਕਦੇ ਹੋ ਤੁਸੀਂ। ਇੱਧਰ ਸਾਈਡ ਤੇ ਸਲੀਵਸ ਬਣੀਆਂ ਹੋਈਆਂ ਨੇ, ਇਹ ਵਾਲਾ ਫਰੰਟ ਆ ਜਾਂਦਾ। ਫਰੰਟ ਫਰੰਟ ਦੇ ਉੱਪਰ ਹੈਂਡ ਵਰਕ ਹੈਗਾ, ਬੈਕ ਦੇ ਉੱਪਰ ਨਹੀਂ ਹੈਗਾ ਹੈਂਡ ਵਰਕ, ਸਿਰਫ ਪੇਂਟ ਆਏਗਾ, ਪ੍ਰਿੰਟ ਆਏਗਾ। ਸੇਮ ਕਲਰ ਦੀ ਬਾਟਮ ਲੱਗੀ ਹੋਈ ਆ ਇਹਦੇ ਨਾਲ, ਬਹੁਤ ਸੋਹਣੀ ਵਿਸਕੋਸ ਦੀ ਵੀ ਇਹਦੇ ਨਾਲ ਬਾਟਮ ਲੱਗੀ ਹੋਈ ਆ। ਜਿਹੜਾ ਇਹਦਾ ਦੁਪੱਟਾ ਹੈਗਾ ਉਹ ਬਹੁਤ ਸੋਹਣਾ ਰੈਡੀ ਹੋਇਆ ਹੋਇਆ, ਇਹਦੇ ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਨੇ। ਇਹਦੇ ਕਲਰ ਨੇ ਜਿਹੜੇ ਉਹ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਦੁਪੱਟਾ ਜਿਹੜਾ ਇਹ ਰੈਡੀ ਹੋਇਆ ਹੋਇਆ, ਆਹ ਵਾਲਾ ਇਹਦੇ ਨਾਲ ਦੁਪੱਟਾ ਜਿਹੜਾ ਉਹ ਰੈਡੀ ਹੋਇਆ ਹੋਇਆ। ਦੇਖੋ ਫੋਰ ਸਾਈਡ ਤੇ ਹੀ ਰਹੇਗਾ ਸਾਰਾ। ਦੇਖੋ ਇਹਦੇ ਉੱਪਰ ਨਾ ਕਲਰ ਨੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਆ। ਜਿਹੜਾ ਪ੍ਰਾਈਸ ਆ ਇਹਦਾ ਉਹ ਸੇਮ ਹੀ ਰਹੇਗਾ, ਸੰਤਾਲੀ ਸੌ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਰਹੇਗੀ। ਜੇ ਕਿਸੇ ਵੀ ਭੈਣ ਨੂੰ ਕੋਈ ਸੂਟ ਪਸੰਦ ਹੋਵੇ ਤਾਂ ਦਿੱਤੇ ਹੋਏ ਨੰਬਰ ਦੇ ਉੱਪਰ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਦੇ ਉੱਪਰ ਮੈਸੇਜ ਹੈ ਜਿਹੜਾ ਉਹ ਕਰ ਸਕਦੇ ਹੋ। ਨੈਕਸਟ ਸੂਟ ਆ ਜਿਹੜਾ ਟਾਈ ਡਾਈ ਦੇ ਉੱਪਰ ਹੈ, ਪਿੰਕ ਕਲਰ ਦਾ। ਨੈਕਸਟ ਸੂਟ ਆ ਜਿਹੜਾ ਪਿੰਕ ਕਲਰ ਤੇ ਆਜੂ, ਟਾਈ ਡਾਈ ਵਿਦ ਵਰਕ ਕੀਤਾ ਹੋਇਆ ਇਹਦੇ ਤੇ, ਮਸ਼ੀਨ ਵਰਕ। ਦੇਖੋ ਤੁਸੀਂ ਕਿੰਨਾ ਸੋਹਣਾ ਬਣ ਰਿਹਾ। ਹਾਂ, ਤੁਸੀਂ ਐ ਨੇੜੇ ਤੋਂ ਦੇਖ ਸਕਦੇ ਹੋ। ਆ ਦੇਖੋ ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਇਹਦਾ ਵਰਕ ਕੀਤਾ ਹੋਇਆ। ਇਹ ਗਲਾ ਵਰਕ ਆ, ਇੱਥੋਂ ਘੇਰਾ ਵਰਕ ਆ ਜੂ ਤੇ ਟਾਈ ਡਾਈ ਇਹ ਸਾਰਾ ਸੂਟ ਰਹੇਗਾ। ਜਿਹੜੇ ਇਹਦੇ ਨਾਲ ਬਾਟਮ ਲੱਗੀ ਹੋਈ ਆ ਉਹ ਪਿਓਰ ਦੀ ਲੱਗੀ ਹੋਈ ਆ ਆਪਣੀ ਪਿੰਕ ਕਲਰ ਦੀ।
ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲੀ ਹੈ ਜਿਹੜੀ ਇਹ ਬਾਟਮ ਹੈਗੀ ਪਿੰਕ ਕਲਰ ਦੀ। ਸਲਵਾਰ ਦੇ ਉੱਪਰ ਪੌਂਚਿਆਂ ਦੇ ਉੱਪਰ ਵੀ ਵਰਕ ਆਏਗਾ। ਇਹ ਵਾਲਾ ਜਿਹੜਾ ਸਲਵਾਰ ਦੇ ਪੌਂਚਿਆਂ ਦੇ ਉੱਪਰ ਜਿਹੜਾ ਵਰਕ ਆ ਜਾਊਗਾ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬਹੁਤ ਫਿਨਿਸ਼ਿੰਗ ਨਾਲ ਰੈਡੀ ਹੋਇਆ ਹੋਇਆ। ਇਹ ਵਾਲਾ ਸੂਟ ਆ ਜਾਂਦਾ ਪ੍ਰੋਪਰ। ਇਹ ਜਿਹੜਾ ਇਹਦਾ ਦੁਪੱਟਾ ਗਾ ਉਹ ਟਾਈ ਡਾਈ ਰਹੇਗਾ ਸ਼ਰਟ ਦੇ ਨਾਲ ਦਾ। ਇਹ ਵਾਲਾ ਜਿਹੜਾ ਇਹਦੇ ਨਾਲ ਦੁਪੱਟਾ ਰਹੇਗਾ ਟਾਈ ਡਾਈ, ਇਹ ਸੇਮ ਸ਼ਰਟ ਦੇ ਨਾਲ ਦਾ ਰਹੇਗਾ। ਫੋਰ ਸਾਈਡ ਫਿਨਿਸ਼ਿੰਗ ਦਿੱਤੀ ਹੋਈ ਹੈ ਲੇਸਿਸ ਦੇ ਨਾਲ। ਟੂ ਸਾਈਡ ਦੇ ਉੱਪਰ ਨਾ ਨੇੜੇ ਤੋਂ ਚੈੱਕ ਕਰੋ ਤੁਸੀਂ, ਟੂ ਸਾਈਡ ਦੇ ਉੱਪਰ ਨਾ ਇਦਾਂ ਵਰਕ ਹੋ ਕੇ ਫੁੱਲ ਬਣੇ ਹੋਏ ਆ, ਕਟਾਮ ਜੇ ਕਰਕੇ ਫੁੱਲ ਬਣੇ ਹੋਏ ਆ। ਆ ਦੇਖੋ ਤੁਸੀਂ, ਹੁਣ ਨੇੜੇ ਤੋਂ ਦਿਸ ਰਿਹਾ ਤੁਹਾਨੂੰ, ਇਹ ਵਾਲੇ ਕਟਾਮ ਬਣੇ ਹੋਏ ਆ ਤੇ ਫੁੱਲ ਬਣੇ ਹੋਏ ਆ, ਲੇਸਿਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਆ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ ਛੱਬੀ ਸੌ ਪੰਜਾਹ ਰੁਪਏ ਰਹੇਗਾ। ਜੇ ਕਿਸੇ ਵੀ ਭੈਣ ਨੂੰ ਇਹ ਸੂਟ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਦੇ ਉੱਪਰ ਮੈਸੇਜ ਆ ਜਿਹੜਾ ਉਹ ਕਰ ਸਕਦੇ ਹੋ। ਜੇ ਕਿਸੇ ਵੀ ਤੁਸੀਂ ਕਿਸੇ ਵੀ ਕਲਰ ਤੇ ਜਾਂ ਕਿਸੇ ਵੀ ਵਰਕ ਤੁਸੀਂ ਆਪਣੇ ਅਕੋਰਡਿੰਗ ਕਰਾਉਣਾ ਹੋਵੇ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਆਪਣੇ ਕੋਲੇ ਨੀਡਲ ਵਰਕ, ਮਸ਼ੀਨ ਵਰਕ, ਆਰੀ ਵਰਕ, ਹੈਂਡ ਵਰਕ, ਸਾਰੇ ਵਰਕ ਆ ਜੋ ਅਵੇਲੇਬਲ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਤੁਸੀਂ ਸਟੱਫ ਆ ਜਿਹੜਾ ਉਹ ਆਪਣਾ ਵੀ ਦੇ ਸਕਦੇ ਹੋ ਅਤੇ ਸਾਡੇ ਕੋਲੋਂ ਵੀ ਲੈ ਸਕਦੇ ਹੋ। ਬਾਕੀ ਜੋ ਤੁਹਾਨੂੰ ਕੋਈ ਕਲਰ ਪਸੰਦ ਆ ਉਹਦੇ ਅਕੋਰਡਿੰਗ ਵੀ ਹੋ ਜੂ ਸਟੱਫ, ਜੋ ਵੀ ਤੁਸੀਂ ਲੈਣਾ ਉਹ ਹਰ ਤਰ੍ਹਾਂ ਦਾ ਜਿਹੜਾ ਸਟੱਫ ਆਪਣੇ ਕੋਲੇ ਅਵੇਲੇਬਲ ਆ। Thank you.